ਗਾਇਜ਼, ਮੇਲੇ 'ਚ ਆ ਚੁੱਕੇ ਆ।
ਮੈਡ
ਹੁਣ ਅਸੀਂ ਲਵਾਂਗੇ ਇੱਥੇ ਚੰਡੋਲ ਦੇ ਝੂਟੇ ਮਾਮੇ ਦੇ ਮੁੰਡੇ ਨਾਲ। ਆਹ ਸੀ ਆਪਣੇ ਮਾਮੇ ਦਾ ਮੁੰਡਾ।
ਮੈਡ ਸੰਧੂ ਮੇਰਾ ਵੇਲੀ।
ਆਹ ਸੀ ਟਿਕਟਾਂ ਤੇ ਹੁਣ ਲਵਾਂਗੇ ਚੰਡੋਲ 'ਚ ਝੂਟੇ। ਚੱਲ ਪਿਆ ਗਾਇਜ਼। ਮੇਰਾ ਮੁੰਡਾ ਤੇ ਭਰਾ ਚੜ ਗਏ, ਹੁਣ ਆਪਾਂ ਚੜਾਂਗੇ ਵੱਡੇ ਵੀਰ ਜੀ ਫਿੰਨਾ ਜੀ ਨਾਲ। ਪਹਿਲਾਂ ਮੈਸੇਜ ਮੂਸੇਜ ਚੈੱਕ ਕਰ ਲਏ ਬੰਦੇ ਨੇ, ਕਦੇ ਇੰਪੋਰਟੈਂਟ ਮੈਸੇਜ ਤਾਂ ਨਹੀਂ ਆਇਆ।
ਆਇਆ ਯਾਰ।
ਚਲੋ ਚੜ ਗਏ ਚੰਡੋਲ ਚ ਘਰੇ। ਗਾਇਜ਼, ਫਾਈਨਲੀ ਚੜ ਗਿਆ ਚੰਡੋਲ ਚ ਆਫਟਰ ਮੈਨੀ ਟਾਈਮ। ਕੈਮਰਾ ਸਾਫ਼ ਕਰ ਲਈਏ। ਗਾਇਜ਼, ਵਿਊ ਦੇਖੋ, ਵਿਊ ਚੈੱਕ ਗਾਇਜ਼। ਇਹਨੇ ਘੈਂਟ ਜੀ ਤੇਰੇ ਭਰਾ ਦੀ ਬਣਾ ਲਾ ਮਾੜੀ ਜੀ। ਗਾਇਜ਼, ਸਪੀਡ ਵੱਧ ਗਈ, ਫੋਨ ਨਾ ਡੇਗ ਦਿਆ ਸੀ ਗਾਇਜ਼।
ਉਹ ਵਾਲਾ ਯਾਰ, ਹੁਣ ਥੱਲੇ ਜਾ ਕੇ ਦੇਖ।
ਓ ਥੱਲੇ ਦੇਖ।
ਥੱਲੇ ਸਵਾਦ ਆਉਂਦਾ ਨਾ, ਬੰਦ ਕਰ ਲੈ ਮੈਂ ਜਦੋਂ ਫੋਨ ਨਾ।
ਗਾਇਜ਼, ਬਸ ਇੰਨੀ ਕੁ ਬਣਾਵਾਂਗੇ ਵਲੌਗ, ਅੱਗੇ ਅਸੀਂ ਇੰਜੋਏ ਕਰਾਂਗੇ। ਐਨਕਾਂ ਵੀ ਲਾ ਲਈਆਂ ਵਲੌਗ ਵਾਸਤੇ, ਅੱਜ ਤਾਂ ਪੂਰਾ ਖੱਪ ਪਾਵਾਂਗੇ। ਆਹ ਦੇਖੋ ਭਰਾ ਆਪਣਾ ਫਿੰਨਾ ਜੀ ਦੁਬਈ ਵਾਲੇ।
ਬ੍ਰੇਕ ਲਾਉਣ ਲੱਗ ਗਿਆ ਓਏ।
ਹੁਣ ਬ੍ਰੇਕ ਲਾਉਣ ਲੱਗ ਗਿਆ ਗਾਇਜ਼, ਬਾਬਾ ਚੱਕਰ ਦਵਾ ਦੇ। ਇੰਨਾ ਪਿਆਰ ਤੁਹਾਨੂੰ ਮਿਲੂਗਾ ਕਿਸੇ ਵਲੌਗ 'ਚ? ਇੰਨਾ ਕੁਝ ਦਿਖਾਇਆ ਕਿਸੇ ਨੇ? ਰਾਤ ਨੂੰ ਐਨਕਾਂ ਲਾ ਕੇ ਵਲੌਗ ਬਣਾਇਆ।
ਚੱਲ ਉੱਧਰ।
ਗਾਇਜ਼, ਆ ਗਏ ਚੰਡੋਲ ਤੋਂ ਥੱਲੇ। ਮਾਮੇ ਦਾ ਮੁੰਡਾ ਤੇ ਭਰਾ ਪਤਾ ਨਹੀਂ ਕਿੱਧਰ ਰਹਿ ਗਏ, ਅਸੀਂ ਤਾਂ ਆ ਗਏ।
ਕੀ ਹੋਇਆ, ਸਵਾਦ ਨਹੀਂ ਆਇਆ?
ਜੱਸੀ। ਅਸੀਂ ਤਾਂ ਬਥੇਰਾ ਖੱਪ ਆਇਆ।
ਇੰਨਾ ਹੌਲੀ।
ਗਾਇਜ਼, ਸਵਾਦ ਨਹੀਂ ਆਇਆ ਇਹਨਾਂ ਨੂੰ।
ਲੈ।
आज रात का आखिरी शो है, अंतिम शो है, चालू कराने लगे, शुरू कराने लगे। चलो दोस्तों, पहुंचेंगे अपने सर्कस का प्रोग्राम देखने हैं, जल्दी पहुंचेंगे। ये प्रोग्राम चालू होने में थोड़ा ही समय बचा है दोस्तों, जल्दी पहुंचो। आखिरी शो का टिकट है, उसके बाद फिर आपको कल शाम को देखने को मिलेगा। आज रात का बिल्कुल आखिरी शो है, अंतिम शो है, चालू होने लगा, शुरू होने लगा।
ਬਾਲੇ ਲਾ ਦੇ।
ਉੱਥੇ ਫਿਰ ਵੀ ਜਾਂਦਾ।
ਬੋਲ ਦੱਸ।
ਮੇਰੇ ਮਾਰ।
ਦੱਸ ਕਿਹਦੇ ਲਾਵਾਂ?
टिकट 50 रुपए का है, इसका पर्ची 50 रुपए का है। कंपनी हमारे लिए बिल्कुल सस्ता टिकट रखा।
ਜੀ ਲੋੜ ਕੇ ਨਿਸ਼ਾਨੇ।
घूमना सर्कस के आखिरी शो देखना चाहते हैं, जल्दी पहुंचो।
ਆ ਤਾਂ ਬੁਲਬੁਲਿਆਂ ਤੇ ਤਾਂ ਮੈਂ ਵੀ ਲਾ ਦਿੰਦਾ, ਲਾਉਣਾ ਉਹ ਗੁੱਡੀ ਤੇ ਹੈ।
ਗੁੱਡੀ ਤੇ ਲਾਉਣਾ ਹੈ?
ਹਾਂ, ਤਾਂ ਹੀ ਤਾਂ ਮੇਰੇ ਦੋ ਨਿਸ਼ਾਨੇ ਮਿਸ ਹੋ ਗਏ।
ਓਏ ਹੋਏ ਹੋਏ, ਇੰਨੀ ਕੁ ਬਚਤ ਰਹਿ ਗਈ। ਮੇਰੀ ਫੋਟੋ ਤਾਂ ਖਿੱਚ ਦੇ, ਮੇਰਾ ਫੋਨ ਕਿੱਥੇ ਹੈ?
ਉਹ ਮੈਂ ਵੀ ਇੱਕ ਫੋਟੋ ਖਿਚਾਉਂਗਾ ਉਸ ਨਾਲ।
ਜੱਸੀ।
ਬਾਈ, ਸਪੀਡ ਚ ਚਲਾਇਓ ਯਾਰ।
ਚਲਾ ਦਿਓ, ਇਹਨੇ ਕਹਿ ਦਿਓ।
ਤੇਜ਼ ਚਲਾ ਦਿਓ ਬਾਈ।
लीजिए दोस्तों, अब इंतजार की घड़ियां समाप्त।
ਚੱਲੋ ਗਾਇਸ।
कोबरा की चाल वो खड़ी है।
ਇੱਕ ਜਣੇ ਨੇ ਬਹਿਣਾ।
ਵੀਰੇ ਦੋ
ਅਸੀਂ ਤਾਂ ਦੋ ਡਰਾਈਵਰ ਪੱਕੇ ਆ ਇਕੱਠੇ। ਪੱਕੇ ਡਰਾਈਵਰ ਗਾਇਸ, ਪੱਕੇ ਡਰਾਈਵਰ। ਹੁਣ ਅਸੀਂ ਆਹ ਚੀਜ਼ ਚਲਾਵਾਂਗੇ। ਚਲੋ ਚਲਾਉਣੇ ਆ। ਉਹ ਸੀ ਮਾਮੇ ਵਾਲਾ ਮੁੰਡਾ ਤੇ ਭਰਾ। ਇਹ ਤਾਂ ਫਿਰ ਨੇ ਆਪਣੀ ਬਣਾਈ ਹੋਈ ਰੀਲ। ਓ ਗਾਇਸ, ਗਾਇਸ, ਨਜ਼ਾਰਾ ਆ ਗਿਆ। ਘੁਮਾਓ। ਕਿੰਨੇ ਝਾਕ ਬਲੌਗ ਚਾਹੀਏ ਨਾ ਤੂੰ। 2000 ਸਬਸਕ੍ਰਾਈਬਰ ਆਪਣੇ, ਛੋਟੀ ਮੋਟੀ ਗੱਲ ਨਹੀਂ। ਗਾਇਸ, ਸਪੀਡ ਘਟਾ ਦੀ।
ਉਹਨੇ ਬੰਦ ਹੀ ਕਰਤਾ।
ਓ ਗਾਇਸ, ਵਧਾ ਦੀ।
ਚਲਾ ਦੇ, ਚਲਾ ਦੇ ਯਾਰ।
ਚਲਾ ਦੇ, ਚਲਾ ਦੇ, ਚਲਾ ਦੇ। ਉਹ ਵੀ ਖਾਲੀ ਚਲਾਉਣੀ ਉਹ ਮੁੰਨ।
ਫੋਨ ਸੱਟ ਲੈ।
ਬਸ ਬੰਦ। ਗਾਇਸ, ਕਰ ਲਈ ਰਾਈਡ।
ਚੱਲ ਕਰ।
अरे वो है ना फुल। जब ये चलावा भी तेज है।